ਸਾਡਾ ਪਿੰਡ ਹੈਗਾ ਜਿਹੜਾ ਕਿ ਬਾਉਂਡਰੀ ਦੇ ਉੱਪਰ ਹੈਗਾ ਕਪੂਰਥਲਾ ਡਿਸਟ੍ਰਿਕਟ ਦੇ ਨਾਲ ਦੂਸਰੇ ਪਾਸੇ ਕਾਲਾ ਸੰਗਿਆ ਪੁਲਿਸ ਚੌਕੀ ਲੱਗਦੀ ਹੈ ਜ਼ਿਲ੍ਹਾ ਕਪੂਰਥਲਾ ਦੀ ਉੱਥੇ ਕਿਸੇ ਵਿਅਕਤੀ ਦੀ ਡੈੱਡ ਬਾਡੀ ਮਿਲੀ ਹੈਗੀ ਔਰ ਉਹਨੂੰ ਗੋਲੀ ਲੱਗੀ ਲਾਸ਼ ਨੂੰ ਉਹਨਾਂ ਨੇ ਆਪਣੇ ਕਬਜ਼ੇ ਚ ਲਿਆ ਔਰ ਉਹਦੀ ਪਛਾਣ ਜਿਹੜੀ ਕੁਲਵਿੰਦਰ ਏਲੀਅਸ ਕਿੰਦੀ ਦੇ ਨਾਂ ਤੇ ਹੋਈ ਉਹਦੇ ਫਾਦਰ ਨੇ ਸਾਡੇ ਕੋਲ ਸਟੇਟਮੈਂਟ ਰਿਕਾਰਡ ਕਰਾਈ ਜਿਨ੍ਹਾਂ ਦੇ ਮੁਤਾਬਕ ਕੋਈ ਬੰਦੇ ਇੱਕ ਦੋ ਦਿਨਾਂ ਤੋਂ ਉਹਦੇ ਮੁੰਡੇ ਨੂੰ ਤਮਕਾਰੇ ਸਗੇ ਚੇਜ਼ ਕਰ ਰਹੇ ਸਗੇ ਔਰ ਉਹਨਾਂ ਬੰਦਿਆਂ ਨੇ ਇਹ ਕਤਲ ਕੀਤਾ ਉਹਦੇ ਮੁੰਡੇ ਤੇ ਗੋਲੀ ਮਾਰ ਕੇ ਉਹਦਾ ਕਤਲ ਕੀਤਾ ਸਾਈਮਲਟੇਨियसਲੀ ਇਹਦੇ ਉੱਪਰ ਇੱਕ ਐਫ ਆਈ ਆਰ ਜਿਹੜੀ ਹੈਗੀ ਹੈ ਪੁਲਿਸ ਸਟੇਸ਼ਨ सदर ਦੇ ਵਿੱਚ 99 ਨੰਬਰ ਐਫ ਆਈ ਆਰ ਜਿਹੜੀ ਹੈ ਮਰਡਰ ਦੇ ਸੈਕਸ਼ਨਸ ਦੇ ਵਿੱਚ ਦਰਜ ਰਜਿਸਟਰ ਕੀਤੀ ਗਈ ਔਰ ਇੱਕ ਸਾਈਮਲਟੇਨियसਲੀ ਇਤਲਾ ਜਿਹੜੀ ਆ ਪੁਲਿਸ ਸਟੇਸ਼ਨ ਸਦਰ ਕਪੂਰਸਲਾ ਦੇ ਐਸ ਐਚ ਓ ਨੂੰ ਵੀ ਇੱਕ ਹਸਪੀਟਲ ਤੋਂ ਆਈ ਜਲੰਧਰ ਦੇ ਹਸਪੀਟਲ ਤੋਂ ਵੀ ਇੱਕ ਇੱਥੇ ਇੱਕ ਬੰਦਾ ਜਿਹੜਾ ਇੰਜਰਡ ਹੈਗਾ ਉਹਦੇ ਵੀ ਗਨ ਸ਼ਾਟ ਇੰਜਰੀਜ਼ ਹੈ। ਸੋ ਉਹਨਾਂ ਨੇ ਵੀ ਉਹਦਾ ਪਤਾ ਕੀਤਾ ਔਰ ਜਦੋਂ ਉਹਦੇ ਵਾਰਸ ਆਏ ਤੇ ਜਿਹੜੀ ਗੱਲ ਅੱਗੇ ਸਟੋਰੀ ਨਿਕਲੀ ਹੈਗੀ ਆ ਉਹ ਇਹ ਸੀ ਕਿ ਇਹ ਦੋ ਗਰੁੱਪ ਸੀਗੇ ਆਪਸ ਦੇ ਵਿੱਚ ਇੱਕ ਕੁਲਵਿੰਦਰ ਕਿੰਦੀ ਸੀਗਾ ਔਰ ਇੱਕ ਜਤਿੰਦਰ ਸੀਗਾ। ਦੋਨੇ ਪਲੀ ਸਟੇਸ਼ਨ ਸਦਰ ਕਪੂਰਥਲਾ ਦੇ ਰਹਿਣ ਵਾਲੇ ਸੀਗੇ ਇਹ ਜਿੱਦਾਂ ਇੱਕ ਦੂਜੇ ਦੇ ਅਗੇਂਸਟਰਾਂ ਦੇ ਕੇਸ ਸੀਗੇ ਹਰਟ ਕੇਸਿਸ ਸੀਗੇ ਇਹਨਾਂ ਨੇ ਦਰਜ ਕਰਵਾਏ ਹੋਏ ਇਹਨਾਂ ਦੀ ਰੰਜਿਸ਼ ਚੱਲ ਰਹੀ ਸੀ ਇੱਕ ਗਰੁੱਪ ਦੀ ਦੂਸਰੇ ਗਰੁੱਪ ਦੇ ਨਾਲ ਔਰ ਜਿਹੜਾ ਲੇਟੈਸਟ ਜਿਹੜਾ ਮਾਮਲਾ ਹੋਇਆ ਕੋਈ ਕਹਿ ਰਿਹਾ ਵੀ ਕੋਈ ਅਬਜੈਕਸ਼ਨੇਬਲ ਵੀਡੀਓ ਇੱਕ ਗਰੁੱਪ ਨੇ ਦੂਜੇ ਗਰੁੱਪ ਦੀ ਵਾਇਰਲ ਕਰ ਦਿੱਤੀ ਸੀ ਜਿਹਦੇ ਕਰਕੇ ਉਹ ਇੱਕ ਦੂਸਰੇ ਨਾਲ ਝਗੜ ਰਹੇ ਸੀ ਵੀਓ 21 ਦੀ ਦਰਮਿਆਨੀ ਰਾਤ ਨੂੰ ਇਹ ਉੱਥੋਂ ਪਿਛਲੇ ਪਾਸਿਓਂ ਕਾਲਾ ਸੰਗਿਆਂ ਤੋਂ ਇੱਕ ਦੂਜੇ ਨੂੰ ਚੇਜ਼ ਕਰਨ ਲੱਗ ਪਏ ਸਵਿਫਟ ਕਾਰ ਦੇ ਵਿੱਚ ਇੱਕ ਦੂਸਰੇ ਗਰੁੱਪ ਨੇ ਕੁਲਵਿੰਦਰ ਕਿੰਦੀ ਨੂੰ ਚੇਜ਼ ਕੀਤਾ ਔਰ ਜਦੋਂ ਕ੍ਰਾਸ ਕਰਕੇ ਸਦਰ ਨਕੌਦਰ ਦੀ ਬਾਉਂਡਰੀ 'ਚ ਆ ਗਏ ਤੇ ਉੱਗੀ ਪੁਲਿਸ ਪੋਸਟ ਪੁਲਿਸ ਚੌਂਕੀ ਦੇ ਏਰੀਆ ਦੇ ਵਿੱਚ ਉਹਨਾਂ ਨੇ ਉੱਥੇ ਉਹਦੇ ਤੇ ਫਾਇਰ ਕੀਤਾ ਦੋਨੇ ਪਾਸਿਓਂ ਫਾਇਰ ਹੋਇਆ ਇੱਕ ਫਾਇਰ ਜਤਿੰਦਰ ਸਿੰਘ ਗਰੁੱਪ ਨੇ ਕੀਤਾ ਔਰ ਦੂਜਾ ਫਾਇਰ ਜਿਹੜਾ ਕੁਲਵਿੰਦਰ ਕਿੰਦੀ ਹੈ ਇਹਨਾਂ ਨੇ ਉੱਤੇ ਕੀਤਾ ਕੁਲਵਿੰਦਰ ਕਿੰਦੀ ਦੀ ਇਹਦੇ ਵਿੱਚ ਮੌਤ ਹੋ ਗਈ ਔਰ ਜਿਹੜਾ ਜਤਿੰਦਰ ਸਿੰਘ ਹੈਗਾ ਉਹ ਸੀਰੀਅਸਲੀ ਇੰਜਰਡ ਹੋ ਗਿਆ ਉਹ ਹੁਣ ਹਸਪੀਟਲ ਐਡਮਿਟ ਹੈਗਾ ਅ ਅਸੀਂ ਉਹਦੇ ਫਾਦਰ ਦੇ ਸਟੇਟਮੈਂਟ ਦੇ ਉੱਪਰ ਕਤਲ ਦਾ ਪਰਚਾ ਦਰਜ ਕੀਤਾ 99 ਐਫ ਆਈ ਆਰ ਇਮੀਡੀਏਟਲੀ ਅਸੀਂ ਇਧੀਆਂ ਟੀਮਾਂ ਬਣਾਈਆਂ ਐਸ ਪੀ ਇਨਵੈਸਟੀਗੇਸ਼ਨ ਦੇ ਅੰਦਰ ਅੰਡਰ ਡੀ ਐਸ ਪੀ ਇਨਵੈਸਟੀਗੇਸ਼ਨ ਦੇ ਅੰਦਰ ਇਨਸਪੈਕਟਰ ਸੀ ਆਈ এ ਨੂੰ ਇਹਦੇ ਵਿੱਚ ਤਫਤੀਸ਼ ਕਰਨ ਲਈ ਕਿਹਾ ਗਿਆ ਐਸ ਐਚ ਓ ਸਦਰ ਉਹ ਡੀ ਐਸ ਪੀ ਨੂੰ ਕੋਦਰ ਦੇ ਨਾਲ ਉਹਨਾਂ ਨੇ ਬਹੁਤ ਕੁਇਕਲੀ ਜਿਹੜੀਆਂ ਸਾਡੇ ਕੋਲ ਲੀਡ ਸੀਗੀਆਂ ਉਹਨੂੰ ਡਿਵੈਲਪ ਕਰਕੇ ਤਿੰਨ ਬੰਦੇ ਟੋਟਲ 8 ਬੰਦਿਆਂ ਦੇ ਅਗੇਂਸਟ ਕੇਸ ਰਜਿਸਟਰ ਹੋਇਆ ਔਰ ਉਹਨਾਂ ਦੇ ਵਿੱਚੋਂ ਤਿੰਨ ਬੰਦੇ ਜਿਹੜੇ ਹੈਗੇ ਆ ਨजीर ਗੁੱਜਰ ਪੁੱਤਰ ਮਰੀਦ ਵਾਸੀ ਪਿੰਡ ਕੋਟਲਾ ਕਾਲਾ ਸੰਗਿਆ ਗਰਪਾਲ ਸਿੰਘ ਉਰਫ ਗੋਪੀ ਪੁੱਤਰ ਮਨਜੀਤ ਸਿੰਘ ਵਾਸੀ ਸਿਧਵਾ ਦੋਨਾਂ ਬਲਕਾਰ ਸਿੰਘ ਉਰਫ ਬੱਲਾ ਪੁੱਤਰ ਜਸਪਾਲ ਸਿੰਘ ਵਾਸੀ ਸਿਧਵਾ ਦੋਨਾਂ ਇਹ ਸਾਰੇ ਸਦਰ ਨਕੋਦਰ ਉਹਦੇ ਪਿੰਡ ਹੈਗੇ ਨੇ ਸਦਰ ਕਪੂਰਥਲਾ ਦੇ ਉੱਥੇ ਇਹ ਤਿੰਨ ਬੰਦੇ ਅਰੈਸਟ ਕੀਤੇ ਗਏ ਜਿਨ੍ਹਾਂ ਨੇ ਕਨਫੈਸ ਕੀਤਾ ਵੀ ਦੇ ਆਰ ਪਾਰਟ ਆਫ 댓 ਕਾਂਸਪੀਰੇਸੀ ਇਹਨਾਂ ਨੇ ਉਹ ਕਤਲ ਕੀਤਾ ਹੈਗਾ ਜਿਹੜੀ ਕਤਲ ਦੇ ਵਿੱਚ ਸਵਿਫਟ ਕਾਰ ਯੂਜ਼ ਕੀਤੀ ਗਈ era ਬੰਦਿਆਂ ਵੱਲੋਂ ਉਹ ਵੀ ਇਹਨਾਂ ਦੀ ਨਿਸ਼ਾਨਦਾਈ ਤੇ ਬਰਾਮਦ ਕਰ ਲਈ ਗਈ ਹੈਗੀ ਆ ਦੋ ਵੈਪਨ ਜਿਹੜੇ ਹੈਗੇ ਆ ਉਹ 32 ਬੋਰ ਦੇ ਮਾਊਜ਼ਰ ਜਿਹੜੇ ਉਹ ਵੀ ਇਹਨਾਂ ਦੇ ਕੋਲੋਂ ਬਰਾਮਦ ਕੀਤੇ ਹੈਗੇ ਆ ਡੂਰਿੰਗ ਇਨਟੈਰੋਗੇਸ਼ਨ ਔਰ ਪੁਲਿਸ ਨੇ ਮੇਰਾ ਖਿਆਲ ਤਕਰੀਬਨ 12 ਤੋਂ 18 ਘੰਟਿਆਂ ਦੇ ਵਿੱਚ ਵਿੱਚ ਜਿਹੜਾ ਕੇਸ ਹੈਗਾ ਉਹ ਟਰੇਸ ਹੀ ਨਹੀਂ ਕੀਤਾ ਇਹਦੇ ਤਿੰਨ ਜਿਹੜੇ ਮੇਨ ਮੁਜ਼ਮ ਸੀਗੇ ਉਹਨਾਂ ਨੂੰ ਅਰੈਸਟ ਵੀ ਕੀਤਾ ਹੈ ਬਾਕੀ ਜਿਹੜੇ ਪੰਜ ਬੰਦੇ ਹੋਰ ਰਹਿੰਦੇ ਹੈਗੇ ਉਹਨਾਂ ਲਈ ਵਕਤ-ਵਕਤ ਟੀਮਾਂ ਬਣਾਈਆਂ ਗਈਆਂ ਉਹ ਐਸ ਪਰ ਇਨਵੈਸਟੀਗੇਸ਼ਨ ਲੀਡਸ ਉਹ ਆਪਣਾ ਕੰਮ ਕਰ ਰਹੀਆਂ ਔਰ ਬੜੀ ਜਲਦੀ ਅਸੀਂ ਉਹ ਬੰਦੇ ਵੀ ਜਿਹੜੇ ਹੈਗੇ ਆ ਉਹਨਾਂ ਨੂੰ ਅਰੈਸਟ ਕਰ ਲਾਂਗੇ ਮੈਂ ਫਿਰ ਇੱਕ ਵਾਰੀ ਮੀਡੀਆ ਰਾਹੀਂ ਤੁਹਾਡੇ ਰਾਹੀਂ ਇਸ ਨੇਹਾ ਦੇਣਾ ਚਾਹੁੰਦਾ ਵੀ ਜਿਹੜਾ ਸਾਡਾ ਯੂਥ ਹੈਗਾ ਉਹ ਇਦਾਂ ਦੇ ਕੰਮਾਂ 'ਚ ਨਾ ਪਟਕੇ ਜੇ ਕੋਈ ਕਿਸੇ ਨੂੰ ਪ੍ਰੋਬਲਮ ਆਉਂਦੀ ਆ ਤਾਂ ਉਹਦਾ ਕਾਨੂੰਨੀ ਤਰੀਕੇ ਦੇ ਨਾਲ ਉਹਦੀ ਸ਼ਿਕਾਇਤ ਕੀਤੀ ਜਾਵੇ ਜਿਹੜਾ ਬੰਦਾ ਇਦਾਂ ਦੇ ਕੰਮ ਕਰੇਗਾ ਪੁਲਿਸ ਸ਼ਕਤੀ ਦੇ ਨਾਲ ਉਹਦੇ ਉੱਪਰ ਕਾਨੂੰਨੀ ਕਾਰਵਾਈ ਕਰੇਗੀ ਔਰ ਜਿੱਦਾਂ ਪੁਲਿਸ ਨੇ ਹੁਣ ਬੜੀ ਜਲਦੀ ਬੜੇ ਸਵਿਫਟ ਐਕਸ਼ਨ ਲੈ ਕੇ ਕੇਸ ਟ੍ਰੇਸ ਕੀਤਾ ਹੈਗਾ ਮੈਂ ਆਪਣੀ ਟੀਮ ਨੂੰ ਐਪਰੀਸ਼ੀਏਟ ਕਰਦਾ ਔਰ ਜਿਹੜਾ ਬੜੀ ਜਲਦੀ ਜਿਹੜੇ ਬਾਕੀ ਬੰਦੇ ਰਹਿੰਦੇ ਉਹਨਾਂ ਨੂੰ ਵੀ ਅਰੈਸਟ ਕਰਨ ਲਈ ਮੈਂ ਆਪਣੀ ਬਚਨ ਬਤਾਂ ਤੁਹਾਨੂੰ ਦੁਹਰਾਉਣਾ ਥੈਂਕ ਯੂ ਵੈਰੀ ਮਚ